faridkot ਦੇ ਵਿੱਚ ਹੰਸਰਾਜ ਹੰਸ ਪਹਿਲੀ ਵਾਰੀ ਪਹੁੰਚੇ ਆ ਤੇ ਲਗਾਤਾਰ ਵਿਰੋਧ, ਜ਼ਬਰਦਸਤ ਵਿਰੋਧ, ਲਗਾਤਾਰ ਵਿਰੋਧ, ਲਗਾਤਾਰ ਵਿਰੋਧ, ਵਿਰੋਧ, ਵਿਰੋਧ। ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼, ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ, ਲਗਾਤਾਰ ਕਿਸਾਨ ਹੰਸਰਾਜ ਹੰਸ,
ਭਾਰਤੀ ਜਨਤਾ ਪਾਰਟੀ।
ਕਿਸਾਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਮੈਂ ਇਧਰ ਇੱਕ ਵਾਰੀ ਆ ਜਾਣਾ। ਕਿਸਾਨ ਹੈ ਵਿਰੋਧ ਦੇਖ ਸਕਦੇ ਹੋ, ਹੰਸਰਾਜ ਦਾ ਵਿਰੋਧ ਹੋ ਗਿਆ। ਕਿਸਾਨਾਂ ਵੱਲੋਂ faridkot ਦੇ ਵਿੱਚ ਵਿਰੋਧ ਕੀਤਾ ਜਾ ਰਿਹਾ। ਇੱਕ ਪਾਸੇ ਭਾਜਪਾ ਦੀ ਰੈਲੀ ਆ ਰਹੀ ਹੈ, ਲੋਕ ਸਭਾ ਦੇ ਹਲਕਾ ਇੰਚਾਰਜ ਹੰਸਰਾਜ ਹੰਸ faridkot ਦੇ ਵਿੱਚ ਪਹੁੰਚੇ ਆ ਹੁਣੇ ਹੁਣੇ। ਜਿਉਂ ਹੀ ਪਹੁੰਚੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਵਿਰੋਧ ਹੋ ਰਿਹਾ ਜ਼ਬਰਦਸਤ। ਕਿਸਾਨਾਂ ਵੱਲੋਂ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਵੀ ਤੁਸੀਂ ਵਾਪਸ ਜਾਓ। ਇਹ ਹੰਸਰਾਜ ਹੰਸ ਨੂੰ ਮਤਲਬ ਉਹਨਾਂ ਦਾ ਕਹਿਣਾ ਵੀ ਜੇ ਇੱਥੇ ਆਉਂਦੇ ਆ ਤਾਂ ਇਸੇ ਤਰ੍ਹਾਂ ਵਿਰੋਧ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। faridkot ਦੇ ਵਿੱਚ ਹੰਸਰਾਜ ਹੰਸ ਦਾ ਪਹਿਲੀ ਵਾਰ ਅੱਜ ਆਉਣ ਤੇ ਵਿਰੋਧ, ਜ਼ਬਰਦਸਤ ਵਿਰੋਧ ਹੋ ਰਿਹਾ। ਬੇਸ਼ੱਕ ਹੰਸਰਾਜ ਦੇ ਸਮਰਥਕ ਝੰਡੀਆਂ ਉੱਚੀਆਂ ਕਰਕੇ ਨਾਰੇ ਲਾ ਰਹੇ ਆ, ਪਰ ਦੂਜੇ ਪਾਸੇ ਕਿਸਾਨ ਡਟੇ ਹੋਏ ਆ, ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ। ਹੰਸਰਾਜ ਹੰਸ ਆ ਰਹੇ ਆ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਣ ਹੰਸਰਾਜ ਹੰਸ। ਸਾਹਮਣੇ ਦੇਖ ਰਹੇ ਆ ਹੰਸਰਾਜ ਹੰਸ ਆ ਰਹੇ ਆ ਤੇ ਉਹਨਾਂ ਦਾ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਹੰਸਰਾਜ ਹੰਸ ਸਿਰ ਦੇ ਉੱਪਰ ਉਹਨਾਂ ਦੇ ਹਰਾ ਪੱਗ ਬੰਨੀ ਹੋਈ ਹੈ, ਕਹਿ ਸਕਦੇ ਆ ਹਰੇ ਰੰਗ ਦੀ, ਤੇ ਲਗਾਤਾਰ ਉਹਨਾਂ ਦਾ ਵਿਰੋਧ ਦੇਖ ਸਕਦੇ ਹੋ ਤੁਸੀਂ, ਵਿਰੋਧ ਕੀਤਾ ਜਾ ਰਿਹਾ। ਹੋ ਸਕਦਾ ਪੁਲਿਸ ਬਲ ਨਾਲ ਟਕਰਾਓ ਵੀ ਹੋ ਸਕਦਾ। ਪੁਲਿਸ ਬਲ ਨਾਲ ਟਕਰਾਓ ਹੋ ਗਿਆ ਕਿਸਾਨਾਂ ਦਾ। ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਸਾਨਾਂ ਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ faridkot ਦੇ ਵਿੱਚ ਹੰਸਰਾਜ ਹੰਸ ਦਾ ਲਗਾਤਾਰ ਵਿਰੋਧ, ਜ਼ਬਰਦਸਤ ਵਿਰੋਧ ਹੋਇਆ। ਦੇਖ ਸਕਦੇ ਹੋ ਤੁਸੀਂ faridkot ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਹੋਇਆ। ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ। ਪੁਲਿਸ ਨੇ ਬੈਰੀਕੇਡ ਮਜ਼ਬੂਤ ਕਰ ਲਏ ਆ, ਮਜ਼ਬੂਤ ਕੀਤੇ ਹੋਏ ਆ ਬੈਰੀਕੇਡ, ਪਰ ਕਿਸਾਨ ਕਹਿ ਰਹੇ ਆ ਵੀ ਇਹਨਾਂ ਨੇ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਸਾਨੂੰ, ਇਸ ਕਰਕੇ ਅਸੀਂ ਇਹਨਾਂ ਦਾ faridkot ਦੇ ਵਿੱਚ ਹੰਸਰਾਜ ਦਾ ਵਿਰੋਧ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ faridkot ਦੇ ਵਿੱਚ ਵਿਰੋਧ ਹੋ ਰਿਹਾ ਹੰਸਰਾਜ ਹੰਸ ਦਾ। ਬੇਸ਼ੱਕ ਸਵੇਰੇ ਟਿੱਲਾ ਬਾਬਾ ਫਰੀਦ ਜੀ ਦੇ ਵਿੱਚ ਨਤਮਸਤਕ ਹੋਣ ਲਈ ਆਏ ਸੀ, ਤਾਂ ਉਸ ਤੋਂ ਬਾਅਦ ਪ੍ਰਾਚੀਨ ਮੰਦਿਰ ਦੇ ਵਿੱਚ ਵੀ ਗਏ ਆ, ਤਾਂ ਹੁਣ faridkot ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਲਗਾਤਾਰ ਦਿਖਾਇਆ ਜਾ ਰਿਹਾ। ਹੰਸਰਾਜ ਹੰਸ, ਹੰਸਰਾਜ ਹੰਸ, ਸਾਹਮਣੇ ਦੇਖ ਸਕਦੇ ਹੋ ਤੁਸੀਂ ਹੰਸਰਾਜ ਹੰਸ ਆ ਰਹੇ ਆ। ਨਾਲ ਬੇਸ਼ੱਕ ਉਹਨਾਂ ਦੇ ਹਲਕਾ ਇੰਚਾਰਜ ਗੌਰਵ ਕੱਕੜ ਹੈ, ਪਰ ਲਗਾਤਾਰ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ, ਜ਼ਬਰਦਸਤ ਵਿਰੋਧ ਹੈ।
ਹੰਸਰਾਜ ਹੰਸ ਕਿਸਾਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਅਭਿਨੰਦਨ ਸਵੀਕਾਰ ਕਰ ਰਹੇ ਆ, ਪਰ ਲਗਾਤਾਰ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਆ। ਤੁਸੀਂ ਦਿਖਾ ਦਿਓ ਸਾਰੇ ਪਾਸੇ ਹੰਸਰਾਜ ਹੰਸ ਸਾਹਮਣੇ, ਬਿਲਕੁਲ ਤੁਹਾਨੂੰ ਹੰਸਰਾਜ ਹੰਸ ਦਿਖਾਊਂਗਾ। ਕੈਮਰਾਮੈਨ ਨੂੰ ਕਹੋ ਦਿਖਾ ਦਿਓ ਇੱਕ ਵਾਰੀ ਹੰਸਰਾਜ ਹੰਸ, ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਹੰਸਰਾਜ ਹੰਸ ਹੈ। faridkot ਦੇ ਵਿੱਚ ਪਹਿਲੀ ਵਾਰੀ ਪਹੁੰਚੇ ਆ ਹੰਸਰਾਜ ਹੰਸ। faridkot ਦੇ ਵਿੱਚ ਹੰਸਰਾਜ ਹੰਸ ਪਹਿਲੀ ਵਾਰੀ ਪਹੁੰਚੇ ਆ ਤੇ ਲਗਾਤਾਰ ਵਿਰੋਧ, ਜ਼ਬਰਦਸਤ ਵਿਰੋਧ, ਲਗਾਤਾਰ ਵਿਰੋਧ, ਲਗਾਤਾਰ ਵਿਰੋਧ, ਵਿਰੋਧ, ਵਿਰੋਧ। ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼, ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਲਗਾਤਾਰ ਕਿਸਾਨ ਹੰਸਰਾਜ ਹੰਸ, ਕਿਸਾਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਮੈਂ ਇਧਰ ਇੱਕ ਵਾਰੀ ਆ ਜਾਣਾ। ਕਿਸਾਨ ਹੈ
ਜੋ
ਵਿਕੀਆਂ ਭੇਡਾਂ ਵਾਲੇ ਚੱਲੇ ਟਰੈਕਟਰ ਲੈ ਕੇ, ਵਿਕੀਆਂ ਭੇਡਾਂ ਵਾਲੇ, ਵਿਕੀਆਂ ਭੇਡਾਂ ਵਾਲੇ ਚੱਲੇ, ਵਿਕੀਆਂ ਭੇਡਾਂ ਵਾਲੇ, ਵਿਕੀਆਂ
ਜੋ ਦੇਸ਼ ਦੇ ਹਾਲਾਤ ਜੋ ਦੇਸ਼ ਦੇ ਹਾਲਾਤ ਬਣਾਏ ਆ, ਉਹ ਕਰਨੀ ਭਰਨੀ ਪੈ ਰਹੀ ਹੈ, ਕਰਨੀ ਭਰਨੀ।
ਇਹ ਗੱਲਬਾਤ ਕਰਨਾ ਚਾਹਾਂਗੇ, ਕੀ ਗੱਲ ਹੋ ਗਈ, ਵਿਰੋਧ ਕਿਉਂ ਕੀਤਾ?
ਅੱਜ ਅਸੀਂ ਇਹਦਾ faridkot ਆਉਣ ਤੇ ਸਾਨੂੰ ਇਹਨਾਂ ਨੇ ਦਿੱਲੀ 1 ਸਾਲ 12 ਦਿਨ ਬਹਾਇਆ ਸੀ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਵੀ ਸਾਨੂੰ ਜਦੋਂ ਬਹਾ ਸਕਦੇ ਹਾਂ, ਅਸੀਂ ਪੰਜਾਬ ਚ ਆਉਣ ਦੇ ਕਾਲੇ ਝੰਡਿਆਂ ਨਾਲ ਇਹਦਾ ਸਵਾਗਤ ਕਰ ਰਹੇ ਹਾਂ, ਤਾਂ ਜੋ ਜਿਹੜੇ ਵੀ ਸ਼ਹਿਰ ਜਾਊ, ਜਿਹੜੇ ਵੀ ਪਿੰਡ ਜਾਊ, ਅਸੀਂ ਸੰਯੁਕਤ ਮੋਰਚੇ ਵੱਲੋਂ ਵੱਧ ਤੋਂ ਵੱਧ ਉਹਦਾ ਵਿਰੋਧ ਕਰਾਂਗੇ।
ਇਹ ਲਗਾਤਾਰ ਜਾਰੀ ਰਹੂਗਾ ਵਿਰੋਧ?
ਇਹ ਲਗਾਤਾਰ ਜਾਰੀ ਰਹੂਗਾ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਜਿੱਥੇ ਜਾਇਆ ਕਰੂ ਉੱਥੇ ਅਸੀਂ ਵਿਰੋਧ ਕਰਿਆ ਕਰਾਂਗੇ। ਸੰਯੁਕਤ ਮੋਰਚੇ ਦੀ ਕਾਲ ਆ, ਜਿਵੇਂ ਜਿਵੇਂ ਅੱਗੇ ਪ੍ਰੋਗਰਾਮ ਆਉਣਗੇ ਉਵੇਂ ਉਵੇਂ ਅਸੀਂ ਪ੍ਰੋਗਰਾਮ ਨੂੰ ਰੂਪਰੇਖਾ ਬਦਲਦੇ ਰਵਾਂਗੇ।
ਹੋਰ ਕਿਤੇ ਵਿਰੋਧ ਕੀਤਾ ਜਾ ਰਿਹਾ ਕਿ ਅੱਜ ਇੱਥੇ ਹੀ ਹੈ?
ਨਹੀਂ, ਅੱਜ ਇਕੱਲਾ faridkot ਹੀ ਆ। ਜਿਵੇਂ ਹੁਣ ਮੰਨ ਲਓ ਸੰਯੁਕਤ ਮੋਰਚੇ ਦੀ ਮੀਟਿੰਗ ਚੱਲੀ ਜਾਂਦੀ, ਉਸ ਤੋਂ ਬਾਅਦ ਮੋਗਾ ਜ਼ਿਲ੍ਹਾ ਜਿੱਥੇ ਵੀ ਜਾਊਗਾ ਇਹ, ਉਹ ਸਾਰੇ ਜ਼ਿਲ੍ਹਿਆਂ 'ਚ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ, ਆਲ ਪੰਜਾਬ 'ਚ ਇਹਦਾ ਵਿਰੋਧ ਕੀਤਾ ਜਾਊ।
ਹੋਰ ਕਿਸਾਨ ਵੀ ਹੈਗੇ, ਤੁਹਾਨੂੰ ਮੈਂ ਗੱਲਬਾਤ ਜ਼ਰੂਰ ਕਰਾਂਗੇ। ਕਿਸਾਨ ਲਗਾਤਾਰ ਦੇਖ ਸਕਦੇ ਹੋ। ਕੀ ਗੱਲ ਹੋ ਗਈ, ਵਿਰੋਧ ਕਿਉਂ ਕਰਤਾ?
ਹਾਂਜੀ,
ਕੀ ਗੱਲ ਹੋਈ ਹੈ, ਕਾਹਤੋਂ ਵਿਰੋਧ ਕੀਤਾ?
ਬੋਲੋ ਹੀ ਬੋਲੋ ਮਾੜਾ।
ਕਾਹਤੋਂ ਵਿਰੋਧ ਕਰ ਰਹੇ ਹੋ?
ਅਸੀਂ ਜੀ ਹੰਸਰਾਜ ਦਾ ਵਿਰੋਧ ਕਰ ਰਹੇ ਹਾਂ ਪੰਜਾਬੀ ਹੋ ਕੇ। ਸਾਨੂੰ ਤਾਂ ਦਿੱਲੀ ਐਂਟਰ ਨਹੀਂ ਹੁੰਦਾ, ਇਹ ਇਲੈਕਸ਼ਨ ਲੜਨ ਆ ਗਿਆ, ਅਸੀਂ ਇਹਨਾਂ ਤੋਂ ਵਾਪਸ ਜਾ, ਅਸੀਂ ਵੋਟ ਨਹੀਂ ਪਾਉਣੀ, ਪੰਜਾਬ ਚੋਂ ਕਿਤੇ ਇੱਕ ਸੀਟ ਨਹੀਂ ਜਿੱਤਣ ਦੇਣੀ।
ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਬਿਲਕੁਲ ਸਾਡੇ ਜਿਹੜਾ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਸਾਡੇ 700 ਕਿਸਾਨ ਸ਼ਹੀਦਾਂ ਦਾ ਸਾਡਾ ਮੁੱਲ ਨਹੀਂ ਪਾਇਆ, ਅਤਿਆਚਾਰ ਕਰਦੇ ਰਹਿੰਦੇ ਆ, ਕਰਿਆ ਕਿਸਾਨਾਂ ਮਜ਼ਦੂਰਾਂ ਤੇ ਹਰੇਕ ਵਰਗ ਤੇ ਅਤਿਆਚਾਰ ਕਰਦੇ। ਇਸ ਕਰਕੇ ਅਸੀਂ ਭਾਜਪਾ ਨੂੰ ਅੰਡਰ ਨਹੀਂ ਹੋਣ ਦੇਣਾ, ਸਾਨੂੰ ਦਿੱਲੀ ਅੰਡਰ ਨਹੀਂ ਹੋਣ ਦੇਣਾ। ਅਸੀਂ ਭਾਜਪਾ ਦਾ ਕੋਈ ਮੰਤਰੀ ਸ਼ੰਤਰੀ ਇਸ ਪੰਜਾਬ ਚ ਅੰਡਰ ਨਹੀਂ ਹੋਣ ਦੇਣਾ।
ਹੋਰ ਕਿਸਾਨ ਵੀ ਹੈਗੇ ਆ, ਤਕਰੀਬਨ ਦਿਖਾਉਂਦੇ ਤੁਹਾਨੂੰ ਕਿਸਾਨ ਹੈਗੇ ਆ, ਲਗਾਤਾਰ ਵਿਰੋਧ ਕਰ ਰਹੇ। ਕੀ ਗੱਲ ਹੈ, ਕਾਹਤੋਂ ਵਿਰੋਧ ਕਰ ਰਹੇ ਹੋ?
ਜੋ ਮੋਦੀ ਨੇ 10 ਸਾਲ ਦੇ ਦੇਸ਼ ਦਾ ਹਾਲ ਕੀਤਾ ਹੈ, ਉਹਦਾ ਨਤੀਜਾ ਹੈ। ਹੰਸਰਾਜ ਹੰਸ ਨਾਲ ਨਿੱਜੀ ਦੁਸ਼ਮਣੀ ਕੋਈ ਨਹੀਂ। ਜੋ ਨੀਤੀਆਂ ਲੋਕ ਰਾਜ ਖਤਮ ਕਰ ਰਿਹਾ, ਸੰਵਿਧਾਨ ਨੂੰ ਖਤਮ ਕਰ ਰਿਹਾ, ਜੋ
ਵਿਕੀਆਂ ਭੇਡਾਂ ਵਾਲੇ ਚੱਲੇ ਟਰੈਕਟਰ ਲੈ ਕੇ, ਵਿਕੀਆਂ ਭੇਡਾਂ ਵਾਲੇ, ਵਿਕੀਆਂ ਭੇਡਾਂ ਵਾਲੇ ਚੱਲੇ, ਵਿਕੀਆਂ ਭੇਡਾਂ ਵਾਲੇ, ਵਿਕੀਆਂ
ਜੋ ਦੇਸ਼ ਦੇ ਹਾਲਾਤ ਜੋ ਦੇਸ਼ ਦੇ ਹਾਲਾਤ ਬਣਾਏ ਆ, ਉਹ ਕਰਨੀ ਭਰਨੀ ਪੈ ਰਹੀ ਹੈ, ਕਰਨੀ ਭਰਨੀ ਪੈ ਰਹੀ ਹੈ ਮੋਦੀ ਸਰਕਾਰ ਨੂੰ।
ਲਗਾਤਾਰ ਕਿਸਾਨਾਂ ਦਾ ਵਿਰੋਧ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਹਾਡੇ ਕਿਸਾਨ ਟਰੈਕਟਰ ਲੈ ਕੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਦੇਖੋ, ਇਹਨਾਂ ਨੂੰ ਅਸੀਂ ਪਹਾੜੇ ਦੇ ਟੱਟੂ ਕਵਾਂਗੇ, ਕਿਉਂਕਿ ਬੀਜੇਪੀ ਸਰਕਾਰ ਨੇ ਕਿਸਾਨਾਂ ਨਾਲ, ਸਾਰੇ ਵਰਗਾਂ ਨਾਲ ਵਾਅਦੇ ਕਰਕੇ ਮੁੱਕਰੀ ਆ, ਧੋਖਾ ਕੀਤਾ। ਅਸੀਂ ਅੱਜ ਹੰਸਰਾਜ ਹੰਸ ਨੂੰ ਜਿਹੜਾ ਇਹ ਕਾਲੀਆਂ ਝੰਡੀਆਂ ਦਾ ਰੋਸ ਵਿਖਾਵਾ ਕਰਕੇ ਅਗਲਾ ਐਕਸ਼ਨ ਅਸੀਂ ਪਿੰਡ-ਪਿੰਡ ਜਾ ਕੇ ਭਾਰਤੀ ਜਨਤਾ ਪਾਰਟੀ ਦਾ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ, ਜਿਹਦੇ ਵਿੱਚ 37 ਜਥੇਬੰਦੀਆਂ ਪੰਜਾਬ ਦੀਆਂ ਔਰ ਪੂਰੇ ਦੇਸ਼ ਦੀਆਂ 500 ਜਥੇਬੰਦੀਆਂ।
ਕਿਸਾਨਾਂ ਦਾ ਕਹਿਣਾ ਵੀ ਇਹਨਾਂ ਨੂੰ ਮਾਫ ਨਹੀਂ ਕਰਾਂਗੇ। ਇਹ ਦਿੱਲੀ ਦੇ ਵਿੱਚ ਅਸੀਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਗਏ ਸੀ, ਪਰ ਇਹਨਾਂ ਨੇ ਉੱਥੇ ਜਾਣ ਨਹੀਂ ਦਿੱਤਾ। ਇਸ ਕਰਕੇ ਅਸੀਂ ਹੰਸਰਾਜ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂਗਾ, ਇਹ ਵਿਰੋਧ ਹੈ ਕੇਂਦਰ ਸਰਕਾਰ ਨਾਲ। ਕੇਂਦਰ ਸਰਕਾਰ ਦੇ ਵਿਰੋਧ ਕਰਕੇ ਅੱਜ ਇਹ ਵਿਰੋਧ ਕੀਤਾ ਗਿਆ। ਜਿਹੜਾ ਤੁਸੀਂ ਦੇਖ ਸਕਦੇ ਹੋ, ਹੰਸਰਾਜ ਲੋਕ ਸਭਾ ਹਲਕਾ faridkot ਦੇ ਵਿੱਚ ਪਹਿਲੀ ਵਾਰੀ ਇਲੈਕਸ਼ਨ ਲੜਨ ਦੇ ਲਈ ਅੱਜ ਆਏ ਸੀਗੇ। ਉਹਨਾਂ ਦਾ faridkot ਦੇ ਵਿੱਚ ਵੜਨ ਤੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਬੇਸ਼ੱਕ ਉਹਨਾਂ ਦਾ ਕਾਫਲਾ ਟੱਪ ਗਿਆ, ਪਰ ਕਿਸਾਨਾਂ ਨੇ ਵਿਰੋਧ ਜ਼ਰੂਰ ਕੀਤਾ। faridkot ਦੇ ਵਿੱਚ ਹੰਸਰਾਜ ਹੰਸ ਦਾ ਜ਼ਬਰਦਸਤ ਵਿਰੋਧ ਹੋਇਆ।